SMZ News, ਖਬਰ ਨਹੀਂ, ਆਪਕੀ ਆਵਾਜ਼।
ਪੰਜਾਬ 'ਚ ਕਾਂਗਰਸ ਸਰਕਾਰ ਦੇ 3 ਸਾਲ ਪੂਰੇ ਹੋਣ ਦੇ ਜਿੱਥੇ ਮੁੱਖ ਮੰਤਰੀ ਪੰਜਾਬ ਵੱਲੋਂ ਆਪਣੇ ਸਾਰੇ ਮੰਤਰੀਆਂ ਨਾਲ ਮੀਟਿੰਗ ਕਰ ਲੋਕਾਂ ਨੂੰ ਸਰਕਾਰ ਦੇ ਕੰਮਾਂ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ ਅਤੇ ਸਰਕਾਰ ਦੀਆਂ ਉਪਲਬਧੀਆਂ ਗਿਣਾਈਆਂ ਜਾ ਰਹੀਆਂ ਹਨ, ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਤੇ ਹਮਲੇ ਕਰਦਿਆਂ ਹੋਇਆਂ ਮੁੱਖ ਮੰਤਰੀ ਪੰਜਾਬ Captain Amrinder Singh ਨੂੰ ਝੂਠਾ ਵਿਅਕਤੀ ਕਰਾਰ ਦਿੱਤਾ।
ਜੋ ਜੋ ਵਾਅਦੇ Captain Amrinder Singh ਜੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ 2016-17 ਚ ਕੀਤੇ ਸੀ, ਉਹਨਾਂ 'ਚ ਕੋਈ ਵੀ ਵਾਅਦਾ ਸਰਕਾਰ ਉਹਦੇ ਤੇ ਪਾਬੰਦ ਨਹੀਂ ਰਹੀ ਹੈ। ਕਿਸਾਨ ਖੁਦਕੁਸ਼ੀ ਹਲੇ ਵੀ ਨਹੀਂ ਰੁਕ ਰਹੀ। 90,000 ਕਰੋੜ ਦਾ ਕਰਜ਼ਾ ਕਿਸਾਨਾਂ ਦੇ ਸਿਰ ਤੇ ਸੀ, ਜਿਹਦੇ ਗੁਟਕਾ ਸਾਹਿਬ ਹੱਥ 'ਚ ਫੜ ਕੇ Captain Amrinder Singh ਤੇ ਉਹਨਾਂ ਦੇ ਸਾਥੀਆਂ ਨੇ ਇਹ ਸਹੁੰ ਖਾਧੀ ਸੀ, ਘਰ ਘਰ ਫਾਰਮ ਭਰਵਾਏ ਸਨ ਕਿ ਅਸੀਂ 90,000 ਕਰੋੜ ਦਾ ਕਰਜ਼ਾ ਮਾਫ ਕਰਾਂਗੇ। ਜੇ ਉਹ ਕਰਜ਼ੇ ਮਾਫ ਹੋਏ ਹੁੰਦੇ ਤੇ ਕਿਸਾਨ ਖੁਦਕੁਸ਼ੀ ਅੱਜ ਹੁੰਦੀ ਨਾ, ਕਿਉਂਕਿ ਮਸਲਾ ਹੀ ਸਾਰਾ ਕਰਜ਼ੇ ਕਰਕੇ ਕਿਸਾਨ ਖੁਦਕੁਸ਼ੀ ਹੋ ਰਹੀ ਹੈ। ਇਸ ਲਈ ਸੁਭਾਵਿਕ ਹੈ, ਕਰਜ਼ੇ ਮਾਫੀ ਉੱਤੇ ਸਰਕਾਰ ਫੇਲ ਹੋਈ ਹੈ, ਘਰ ਘਰ ਨੌਕਰੀ ਉੱਤੇ ਸਰਕਾਰ ਫੇਲ ਹੋਈ ਹੈ। ਔਰ ਵੱਡੀ ਗੱਲ ਹੈ, ਉਸ ਫੇਲੀਅਰ ਨੂੰ ਸਰਕਾਰ ਨੇ ਆਪ ਕਬੂਲਿਆ। ਸਾਡਾ ਇੱਕ ਸਵਾਲ ਸੀ Captain Amrinder Singh ਦੀ ਸਰਕਾਰ ਨੂੰ ਕਿ ਤੁਸੀਂ ਕਿੰਨਿਆਂ ਨੂੰ ਨੌਕਰੀ ਦਿੱਤੀ ਹੈ? ਲਿਖਤੀ ਜਵਾਬ ਆਇਆ, 33,666 ਲੋਕਾਂ ਨੂੰ ਸਰਕਾਰ ਨੇ ਨੌਕਰੀ ਦਿੱਤੀ। ਕਿੱਥੇ ਘਰ ਘਰ ਨੌਕਰੀ? ਬੇਰੋਜ਼ਗਾਰ ਜਿਹੜੇ ਅਫੀਸ਼ੀਅਲੀ ਸਰਕਾਰ ਕੋਲ ਰਜਿਸਟਰਡ ਹੈ, ਉਹ ਕੋਈ 12-15 ਲੱਖ ਬੇਰੋਜ਼ਗਾਰ ਤਾਂ ਉਹ ਨੇ। ਫਿਰ ਉਹਨਾਂ ਨਾਲ ਵਾਅਦਾ ਸੀ ਕਿ ਬੇਰੋਜ਼ਗਾਰੀ ਭੱਤਾ ਦੇਵਾਂਗੇ 2000 ਰੁਪਈਆ ਦੇ ਹਿਸਾਬ ਨਾਲ, ਉਹ ਨਹੀਂ ਮਿਲਿਆ। ਬਜ਼ੁਰਗਾਂ ਦੀ ਪੈਨਸ਼ਨ ਦੀ ਗੱਲ ਸੀ, ਉਹ ਨਹੀਂ ਮਿਲਿਆ। ਐਸਸੀ ਸਕਾਲਰਸ਼ਿਪ ਬੰਦ ਹੋ ਗਈ ਹੈ। ਇਸ ਲਈ ਮੁੱਦੇ ਤਾਂ, 5 ਰੁਪਏ ਬਿਜਲੀ ਨਹੀਂ ਮਿਲ ਰਹੀ, ਮੁੱਦੇ ਤਾਂ ਅਣਗਿਣਤ ਨੇ। ਸਿਰਫ ਅਖਬਾਰਾਂ 'ਚ ਕਿਉਂਕਿ ਇਸ਼ਤਿਹਾਰ ਦੇ ਕੇ ਵਨ ਸਾਈਡਡ ਪਬਲਿਸਿਟੀ ਹੈ, ਮਗਰ ਜੇ ਆਮ ਲੋਕਾਂ ਨੂੰ ਪੁੱਛੋ, ਦੁਕਾਨਦਾਰ ਨੂੰ ਜਾ ਕੇ ਪੁੱਛੋ, ਵਪਾਰੀ ਨੂੰ ਪੁੱਛੋ, ਮੁਲਾਜ਼ਮ ਨੂੰ ਪੁੱਛੋ, ਨੌਜਵਾਨ ਨੂੰ ਪੁੱਛੋ, ਕਿਸਾਨ ਨੂੰ ਪੁੱਛੋ, ਖੇਤ ਮਜ਼ਦੂਰ ਨੂੰ ਪੁੱਛੋ, ਸੱਚਾਈ ਉਹ ਦੱਸੂਗਾ। ਅੱਜ ਮੁਲਾਜ਼ਮ ਵਰਗ ਦਾ ਇਹ ਹਾਲ ਹੈ ਕਿ 5000 ਕਰੋੜ ਉਹਨਾਂ ਦਾ ਬਕਾਇਆ ਡੀਏ ਦਾ ਦੇਣ ਵਾਲਾ। ਇਹ ਪਹਿਲੀ ਸਰਕਾਰ ਹੋਈ ਹੈ ਜਿਹਨੇ ਜਜ਼ੀਆ ਵੀ ਠੋਕਿਆ ਪ੍ਰੋਫੈਸ਼ਨਲ ਟੈਕਸ ਦੇ ਰੂਪ 'ਚ ਤੇ ਬਕਾਇਆ ਵੀ ਸਰਕਾਰ ਦਾ ਡੀਏ ਦਾ ਖਾ ਗਈ। ਇਸ ਲਈ ਹਰ ਪੱਖ 'ਚ ਫੇਲੀਅਰ ਹੈ। ਅਸਲੀਅਤ ਇਹ ਹੈ ਕਿ 3 ਸਾਲ ਨਿਕਲ ਗਏ ਆ, ਸਾਲ ਰਹਿ ਗਿਆ। ਸਾਲ ਤਾਂ ਇਲੈਕਸ਼ਨ, ਅਖੀਰਲਾ ਸਾਲ ਇਲੈਕਸ਼ਨ ਈਅਰ ਹੁੰਦਾ। ਇਸ ਲਈ ਜਿਨ੍ਹਾਂ ਤੋਂ 3 ਸਾਲ ਤੋਂ ਕੁਝ ਨਹੀਂ ਹੋਇਆ, ਉਹਨਾਂ ਨੇ ਹੁਣ ਕੀ ਕਰਨਾ?
ਕਾਂਗਰਸ ਦੇ ਪਾੜ ਨੂੰ ਕੀ ਕਹੋਗੇ? ਅੱਜ ਬਾਜਵਾ ਨੂੰ ਵੀ ਇਹਨਾਂ ਨੇ ਜਿਹੜੇ ਮੰਤਰੀ ਮੰਡਲ ਦੀ ਮੀਟਿੰਗ ਆ, ਉਹਦੇ ਵਿੱਚ ਨਹੀਂ ਸੱਦਿਆ, ਕਿਉਂਕਿ ਬਾਜਵਾ ਕਾਂਗਰਸ ਦੇ ਐਂਟੀ ਖੁੱਲ ਕੇ ਬੋਲਣ ਲੱਗ ਪਏ ਸਰ।
ਚਲੋ, ਕਾਂਗਰਸ ਦੀ ਅੰਦਰੂਨੀ ਜੰਗ ਤਾਂ ਸਪਸ਼ਟ ਹੀ ਹੈ ਜੀ, ਸਿੰਧੀਆ ਸਾਹਿਬ ਤੋਂ ਹੀ ਸਪਸ਼ਟ ਹੈ। ਹੋਰ ਜੋ ਹਾਲਾਤ ਬਣੇ ਆ, ਮੇਰੇ ਕਹੇ ਤੇ ਕੀ ਆ, ਜੰਗ ਤਾਂ ਛਿੜੀ ਆ, ਹੁਣ ਪਟਾਕਾ ਕਦੋਂ ਪੈਂਦਾ, ਗੱਲ ਤਾਂ ਇੰਨੀ ਹੈ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਹੁਸ਼ਿਆਰਪੁਰ 'ਚ ਕੋਈ ਨਵੀਂ ਫੈਕਟਰੀ ਲੱਗਦੀ ਵੇਖੀ ਤੁਸੀਂ 3 ਸਾਲਾਂ 'ਚ?
ਕੋਈ ਹੁਸ਼ਿਆਰਪੁਰ 'ਚ ਕੋਈ ਫੈਕਟਰੀ ਇਹ ਜੀ ਤੁਸੀਂ ਵੇਖੀ ਪਿਛਲੇ 3 ਸਾਲਾਂ 'ਚ Captain Amrinder Singh ਦੀ ਕਾਰਗੁਜ਼ਾਰੀ ਕਰਕੇ ਕੋਈ ਨਵੀਂ ਆਈ ਹੈ? ਸਾਡੇ ਵੇਲੇ ਦੀ ਮੈਂ ਜ਼ਰੂਰ ਗਿਣਾ ਸਕਦਾ।
ਨਹੀਂ, ਪਰ ਸਾਡੇ ਕੋਲ ਦੋ ਇੰਡਸਟਰੀ ਮਿਨਿਸਟਰ ਜ਼ਰੂਰ ਹੈਗੇ ਆ ਜੀ, ਇੱਕ ਇੰਡਸਟਰੀ ਮਿਨਿਸਟਰ ਸਟੇਟ ਦਾ ਹੈ, ਇੱਕ ਸੈਂਟਰ ਦਾ ਹੈ ਜੀ।
ਮੈਂ ਤੁਹਾਡੇ ਇੰਡਸਟਰੀ ਮਿਨਿਸਟਰ ਨੇ, ਚਲੋ ਸਤਿਕਾਰਯੋਗ ਨੇ, ਉਹਨਾਂ ਨੇ ਇੱਕ ਸਵਾਲ ਦੇ ਜਵਾਬ ਦਿੰਦੇ ਵਿਧਾਨ ਸਭਾ 'ਚ ਇਹ ਗੱਲ ਕਹੀ ਸੀ ਕਿ ਅਸੀਂ 50,000 ਕਰੋੜ ਦੀ ਇਨਵੈਸਟਮੈਂਟ ਲਿਆਏ। ਮੈਂ ਕਿਹਾ ਜੀ ਤੁਸੀਂ ਤਾਂ ਇੱਕ ਸੜਕ ਤੇ ਪੱਚ ਲਾਉਣਾ ਹੋਵੇ ਉਹਦਾ ਵੀ ਨੀਂਹ ਪੱਥਰ ਰੱਖ ਦਿੰਦੇ ਤੁਹਾਡੇ ਵਜ਼ੀਰ। ਤੇ ਮੈਂ ਕਿਹਾ ਜੇ 50,000 ਕਰੋੜ ਦੀ ਨਵੀਂ ਇੰਡਸਟਰੀ ਆਈ ਹੈ, ਤੁਹਾਨੂੰ ਕਿਸੇ ਨੂੰ ਨਾ ਤਾਂ ਨੀਂਹ ਪੱਥਰ ਰੱਖਦੇ ਵੇਖਿਆ, ਨਾ ਉਦਘਾਟਨ ਕਰਦੇ ਵੇਖਿਆ। ਔਰ ਇੰਡਸਟਰੀ ਦੇ ਅੱਜ ਚੀਕਾਂ ਕਢਾ ਛੱਡੀਆਂ ਨੇ, ਜਿਨ੍ਹਾਂ ਨੂੰ 5 ਰੁਪਏ ਬਿਜਲੀ ਦਾ ਵਾਅਦਾ ਹੋਇਆ ਸੀ, ਅੱਜ 10 ਰੁਪਏ ਤੇ ਉਹ ਬੱਦੀ ਬਿਜਲੀ ਖਰੀਦ ਰਹੇ, ਸਭ ਤੋਂ ਮਹਿੰਗੀ ਬਿਜਲੀ। ਔਰ ਕੋਈ ਵੀ ਇੰਡਸਟਰੀ ਪਿਛਲੇ 5 ਸਾਲਾਂ, ਮੈਂ ਹੁਸ਼ਿਆਰਪੁਰ ਦਾ ਹੀ ਸਵਾਲ ਕਰਦਾ ਕਿ ਇੱਕ ਨਵੀਂ ਇੰਡਸਟਰੀ ਮਿਨਿਸਟਰ ਆਪਦੇ ਜ਼ਿਲ੍ਹੇ 'ਚ ਹੀ ਦੱਸ ਦੇਣ ਕਿ ਉਹ ਕਿਹੜੀ ਲੈ ਕੇ ਆਏ। ਖਤਰਨਾਕ ਬਿਮਾਰੀ ਹੈ। ਮੈਂ ਤਾਂ ਤੁਹਾਨੂੰ ਸਭ ਨੂੰ ਵੀ ਕਹੂੰਗਾ, ਅੱਜ ਮਜੀਦ ਦਸੂਹਾ ਜੀ ਦੇ ਸਤਿਕਾਰ ਵਜੋਂ ਅਸੀਂ ਸਾਰੇ ਆ ਗਏ ਹਾਂ, ਮਗਰ ਇਹ ਤਾਂ ਬਚਣ ਦਾ ਸਮਾਂ ਇਹਨੂੰ, it's a very serious illness. ਔਰ ਇਹਦਾ ਜਿਹੜਾ ਇਹਦਾ ਫੈਲਾਅ ਹੈ, ਉਹ ਥਰੂ ਕੰਟੈਕਟ ਹੁੰਦਾ, ਪੀਪਲ ਕੰਟੈਕਟ। ਔਰ ਜੇ ਇਹਦੇ ਫੈਲਾਅ ਹੋ ਗਿਆ, ਮੈਂ ਤੁਹਾਨੂੰ ਇਹ ਸਪਸ਼ਟ ਤੌਰ ਤੇ ਦੱਸ ਸਕਦਾ ਕਿ ਪੰਜਾਬ ਸਰਕਾਰ ਨਹੀਂ ਫਿਰ ਸਾਂਭ ਸਕਦੀ। ਪੰਜਾਬ ਸਰਕਾਰ ਦੇ ਤਾਂ ਹਸਪਤਾਲਾਂ 'ਚ ਡਾਕਟਰ ਨਹੀਂ, ਨਰਸ ਨਹੀਂ, ਜਿੱਥੇ ਇਕਵਿਪਮੈਂਟ ਨਹੀਂ, ਤੇ ਫਿਰ ਟੈਸਟ ਕਿਹੜੇ ਇਕਵਿਪਮੈਂਟ ਨਾਲ ਹੋਣਾ, ਪਤਾ ਕਿੱਥੋਂ ਲੱਗਣਾ? ਪਹਿਲਾਂ ਤਾਂ ਇਕਵਿਪਮੈਂਟ ਹੀ ਨਹੀਂ ਹੈ, ਤੇ ਜੇ ਇਕਵਿਪਮੈਂਟ ਆ ਵੀ ਗਿਆ ਤੇ ਨਰਸ ਨਹੀਂ, ਜੇ ਨਰਸ ਆ ਜੇ ਤੇ ਡਾਕਟਰ ਨਹੀਂ।
ਪਰ ਸਰ
ਇਸ ਲਈ ਪੰਜਾਬ ਸਰਕਾਰ ਤਾਂ ਬਿਲਕੁਲ ਹੀ ਇਹਨਾਂ ਤੇ ਆਸ ਨਾ ਰੱਖਿਓ। ਵਜ਼ੀਰ ਸਾਹਿਬ ਨੂੰ ਇਹ ਸਵਾਲ ਹੋਇਆ ਸੀ ਕਰੋਨਾ ਵਾਇਰਸ ਦਾ, ਵਜ਼ੀਰ ਸਾਹਿਬ ਨੇ ਜਵਾਬ ਦੇ ਦਿੱਤਾ ਕਿ ਅਸੀਂ ਤਾਂ first ਏਡ ਦੇ ਦਿੰਦੇ। ਇਹ ਪਹਿਲੇ ਹੀ ਵਜ਼ੀਰ ਵੇਖੇ ਜਿਹੜਾ ਇਹ ਕਰੋਨਾ ਵਾਇਰਸ ਦੀ ਵੀ first ਏਡ ਦੇ ਦਿੰਦੇ, ਪਤਾ ਨਹੀਂ ਕਾਹਦੀ first ਏਡ ਦੇ ਦੇਣਗੇ। ਅਮਰੀਕਾ 'ਚ ਤਾਂ ਕੋਈ first ਏਡ ਹਾਲੇ ਤੱਕ ਉਹਨਾਂ ਨੂੰ ਲੱਭੀ ਨਹੀਂ ਦੇਣ ਲਈ ਕਰੋਨਾ ਵਾਇਰਸ ਦੀ। ਇਲੀਗਲ ਮਾਈਨਿੰਗ ਕਾਂਗਰਸ ਦੇ ਲੀਡਰ ਆਪ ਕਰ ਰਹੇ ਆ ਜੀ, ਔਰ ਵਿਦਆਊਟ ਐਨਵਾਇਰਮੈਂਟਲ ਕਲੀਅਰੈਂਸ ਜਿੰਨੀ ਵੀ ਇਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਪੁਲਿਸ ਵਾਲਿਆਂ ਦੇ ਦਬਾਅ ਹੇਠ ਕਾਂਗਰਸ ਦੇ ਲੀਡਰ ਚਲਾ ਰਹੇ ਆ। ਥਾਣੇਦਾਰਾਂ ਨੂੰ ਵੀ ਕਾਂਗਰਸ ਦੇ ਲੀਡਰ ਲਾ ਰਹੇ ਆ, ਚਲਾ ਵੀ ਹੋ ਰਹੇ ਆ। ਇਲੀਗਲ ਮਾਈਨਿੰਗ ਰੋਕਣੀ ਹੈ ਤੇ ਸਵੇਰੇ ਕਾਰਵਾਈ ਕਰਨ ਆਪਦੇ ਲੀਡਰਾਂ ਤੇ, ਤੇ ਇਲੀਗਲ ਮਾਈਨਿੰਗ ਰੁਕ ਜੂਗੀ।
ਸਰ, ਸਰਕਾਰ ਹਰ ਹਰ ਵਾਅਦੇ ਤੇ ਮੌਕੇ ਲੱਭਦੀ ਪਈ ਹੈ, ਜਿੱਦਾਂ ਕਿ ਪਹਿਲਾਂ ਤਾਂ ਕਰੋਨਾ ਵਾਇਰਸ ਦਾ ਮੁੱਦਾ ਚੱਕ ਲਿਆ ਜੀ ਵੀ ਸਮਾਰਟਫੋਨ ਤਾਂ ਨਹੀਂ ਆ ਰਹੇ, ਕਰੋਨਾ ਵਾਇਰਸ ਹੋਊਗਾ। ਹੁਣ ਰਾਜਾ ਵੜਿੰਗ ਦਾ ਇੱਕ ਨਵਾਂ ਬਿਆਨ ਆ ਗਿਆ ਵੀ ਕੈਪਟਨ ਸਾਹਿਬ ਨੇ ਇਹ ਤਾਂ ਕਦੀ ਕਿਹਾ ਹੀ ਨਹੀਂ ਸੀਗਾ ਵੀ ਪੂਰਾ ਨਸ਼ਾ ਖਤਮ ਹੋ ਜਾਊਗਾ। ਪੂਰਾ ਨਸ਼ਾ ਤਾਂ ਅਮਰੀਕਾ ਨਹੀਂ ਖਤਮ ਕਰ ਸਕਿਆ, ਤਾਂ ਕੈਪਟਨ ਸਾਹਿਬ ਨੇ ਕੀ ਖਤਮ?
ਦੇਖੋ, ਇੱਕ ਗੱਲ ਤਾਂ ਹੈ, Captain Amrinder Singh ਜੀ ਬੜੇ ਦੂਰਅੰਦੇਸ਼ੀ ਲੀਡਰ ਨੇ। ਉਹਨਾਂ ਨੂੰ 2 ਸਾਲ 2.5 ਸਾਲ ਹੋ ਗਏ ਆਪਦੇ ਸੈਕਟਰੀਏਟ ਗਏ ਨੇ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਕਰੋਨਾ ਵਾਇਰਸ ਆ ਜਾਣਾ, ਇਸ ਲਈ ਉਹਨਾਂ ਨੇ ਤਾਂ ਪਹਿਲਾਂ ਹੀ ਪਬਲਿਕ ਤੇ ਜਾਣ ਤੋਂ ਛੱਡਿਆ। ਤੇ ਐਡਾ ਦੂਰਅੰਦੇਸ਼ ਲੀਡਰ ਹੈ, ਤੇ ਮੈਂ ਸਮਝਦਾ ਅਮਰੀਕਾ ਦਾ ਰਾਸ਼ਟਰਪਤੀ ਚਾਹੀਦਾ ਜਿਹਨੂੰ 2.5 ਸਾਲ ਪਹਿਲਾਂ ਹੀ ਪਤਾ ਸੀਗਾ ਹੋਣਾ ਕੀ ਹੈ,
ਮਜੀਠੀਆ ਸਾਹਿਬ, ਲਾਸਟ ਸਵਾਲ।
ਸਰ, ਰਾਜਾ ਵੜਿੰਗ
ਲੋਕਾਂ ਨੂੰ ਮਿਲਣਾ ਤਾਂ ਕਦੋਂ ਦਾ ਛੱਡਿਆ ਉਹਨਾਂ।
ਕਹਿੰਦਾ ਪਿਆ ਜੀ ਆਪਾਂ ਤਾਂ ਕਦੀ ਕਿਹਾ ਹੀ ਨਹੀਂ ਸੀ ਪੂਰਾ ਨਸ਼ਾ ਖਤਮ ਹੋ ਜਾਊਗਾ ਜੀ।
ਚਲੋ ਹੁਣ ਰਾਜਾ ਵੜਿੰਗ ਕੀ ਕਹਿ ਰਿਹਾ, ਨਹੀਂ ਕਹਿ ਰਿਹਾ।
ਮਜੀਠੀਆ ਸਾਹਿਬ, ਲਾਸਟ ਸਵਾਲ ਜੀ, ਤੁਸੀਂ ਵੀ ਵਿਆਹ ਤੇ ਆਏ ਹੋ ਜੀ। 3 ਸਾਲ ਦੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਡਿਫੈਂਡ ਆਪਣੇ ਵੱਲੋਂ ਐਸਏਡੀ ਵੱਲੋਂ ਕਰ ਦਿੱਤਾ ਕਿ ਉਹਨਾਂ ਨੇ ਜਿਹੜੀਆਂ ਪਾਲਿਸੀਜ਼ ਡਿਕਲੇਅਰ ਕੀਤੀਆਂ ਸੀ, ਉਹ ਅੱਜ ਤੱਕ ਪੂਰੀਆਂ ਨਹੀਂ ਕੀਤੀਆਂ, ਜਿਹੜੀਆਂ 3 ਸਾਲ ਅਖਬਾਰਾਂ ਦੇ ਪੰਨੇ ਤੇ।
ਨਹੀਂ, ਮੈਂ ਤੇ
ਅਗਰ ਅੱਜ ਉਹਨਾਂ ਦੀ ਡੈਕਲੇਰੇਸ਼ਨ ਹੋਰ ਹੁੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਉਹਨੂੰ ਕਿਸ ਐਂਗਲ ਨਾਲ ਦੇਖਦਾ, ਉਹਨੂੰ ਪਬਲਿਕ ਦੇ ਵਿੱਚ ਕਿੱਦਾਂ ਲੈ ਕੇ ਜਾਊਗਾ?
ਦੇਖੋ ਅੱਜ ਕੱਲ੍ਹ ਅਸੀਂ ਸ਼੍ਰੋਮਣੀ ਅਕਾਲੀ ਦਲ ਵੀ ਸਾਰੇ ਜਿਹੜੇ ਅੱਜ ਇਹਨਾਂ ਦੇ ਝੂਠੇ ਵਾਅਦੇ ਲੋਕਾਂ ਨਾਲ ਕਰਨੇ ਆ, ਉਹਦਾ ਪਰਦਾ ਫਾਸ਼ ਅਸੀਂ ਕੱਲ੍ਹ ਕਰਾਂਗੇ। ਮਗਰ ਮੋਟੇ ਤੌਰ ਤੇ ਵੇਖ ਲਓ ਕਿ ਚਾਹੇ ਉਹ ਮੁਲਾਜ਼ਮ ਆ, ਉਹਦਾ ਡੀਏ ਨਹੀਂ ਦੇਣਾ, ਉਹਦੇ ਭੱਤੇ ਨਹੀਂ ਮਿਲਣੇ, ਉਹਦੇ ਪੇ ਕਮਿਸ਼ਨ ਲਾਗੂ ਨਹੀਂ ਹੋਣਾ। ਬਹੁਤ ਵੱਡਾ ਧੋਖਾ ਮੁਲਾਜ਼ਮ ਵਰਗ ਨਾਲ ਹੋਇਆ, ਕਿਸਾਨਾਂ ਨਾਲ ਹੋਇਆ, ਨੌਜਵਾਨਾਂ ਨਾਲ ਹੋਇਆ, ਖੇਤ ਮਜ਼ਦੂਰਾਂ ਨਾਲ ਹੋਇਆ, ਵਪਾਰੀ ਨਾਲ ਹੋਇਆ, ਇੰਡਸਟਰੀ ਨਾਲ ਹੋਇਆ। ਇਸ ਲਈ 3 ਸਾਲਾਂ 'ਚ ਕੇਵਲ ਤੇ ਕੇਵਲ ਪੰਜਾਬ ਦੇ ਲੋਕਾਂ ਨਾਲ ਮੌਜੂਦਾ ਕਾਂਗਰਸ ਦੀ ਸਰਕਾਰ ਨੇ ਫਰਾਡ, 420 ਤੇ ਧੋਖਾਧੜੀ ਕੀਤੀ। ਅਸੀਂ ਬਜਟ ਇਜਲਾਸ 'ਚ ਵੀ ਇਹ ਗੱਲ ਕਹੀ ਸੀ ਕਿ ਐਸਸੀ ਸਕਾਲਰਸ਼ਿਪ 32% ਭਾਈਚਾਰਾ, ਐਸਸੀ ਭਾਈਚਾਰਾ, ਉਹਨਾਂ ਦੇ ਬੱਚਿਆਂ ਨੂੰ ਜੇ ਤੁਸੀਂ ਪੜ੍ਹਾਉਣ ਲਿਖਾਉਣ ਲਈ ਐਸਸੀ ਸਕਾਲਰਸ਼ਿਪ ਨਹੀਂ ਦਓਗੇ ਤੇ ਜੇ ਉਹ 32% ਭਾਈਚਾਰਾ ਤਰੱਕੀ ਨਹੀਂ ਕਰੂਗਾ ਤੇ ਪੰਜਾਬ ਤਾਂ ਕਦੇ ਵੀ ਤਰੱਕੀ ਨਹੀਂ ਕਰ ਸਕਦਾ ਫਿਰ।
Bureau report, SMZ News.